Bikram Majithia ਦੇ ਕੇਸ ਨੂੰ ਲੈ ਕੇ Bikram Majithia ਦੇ ਪਏ ਪਟਾਕੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਹੋਰ ਵੱਡੀ ਕਾਰਵਾਈ ਕਰ ਦਿੱਤੀ ਗਈ ਹੈ Bikram Majithia ਅਤੇ ਦੋ ਉਸ ਦੇ ਸਾਥੀਆਂ ਤੇ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵਾਰ-ਵਾਰ ਸ਼ਬਦੀ ਹਮਲੇ ਕਰ ਰਹੇ ਨੇ ਕਿ Bikram Majithia ਨੂੰ ਅਸੀਂ ਪੱਕੇ ਪੈਰੀਂ ਫੜਿਆ ਹੋਇਆ ਹੈ, ਅਸੀਂ ਪੱਕੇ ਹੱਥ ਪਾਏ ਨੇ। ਜਿੰਨੀ ਦੇਰ ਤੱਕ Bikram Majithia ਨੂੰ ਲੰਮਾ ਸਮਾਂ ਜੇਲ੍ਹ ਨਹੀਂ ਹੋ ਜਾਂਦੀ, ਓਨੀ ਦੇਰ Bikram Majithia ਦਾ ਅਸੀਂ ਪਿੱਛਾ ਨਹੀਂ ਛੱਡਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ ਕਿ Bikram Majithia Nabha ਦੀ ਨਵੀਂ ਜੇਲ੍ਹ ਦੇ ਵਿੱਚ ਚੀਕਾਂ ਮਾਰ ਰਿਹਾ ਹੈ, ਉਹਦੀਆਂ ਚੜ ਭੁੰਡੀਆਂ ਉੱਡ ਰਹੀਆਂ ਨੇ ਤੇ ਉੱਥੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਯਾਨੀ ਕਿ ਖਾਣੇ ਮੰਗੇ ਜਾ ਰਹੇ ਨੇ, ਜਿਸ ਤਰ੍ਹਾਂ ਗਾਰਲਿਕ ਬ੍ਰੈਡ, ਪਾਸਤਾ, ਮੈਗੀ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ Bikram Majithia ਦੀ ਹਾਲਾਤ ਜਿਹੜੇ ਨੇ ਉਹ ਖਾਸੇ ਖਸਤਾ ਹੋ ਗਏ ਨੇ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ। ਤੇ ਦੂਸਰੇ ਪਾਸੇ ਚੂੜੀ ਮਰੋੜ ਦਿੱਤੀ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ ਪ੍ਰਚਾਰਿਆ ਜਾ ਰਿਹਾ ਹੈ ਕਿ ਪੰਜਾਬ ਦੇ ਲੋਕਾਂ ਦੀ ਮੰਗ ਹੈ, ਪੰਜਾਬ ਦੀਆਂ ਮਾਵਾਂ, ਪੰਜਾਬ ਦੀਆਂ ਭੈਣਾਂ ਦੀ ਮੰਗ ਹੈ ਕਿ Bikram Majithia ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਇਹਨਾਂ ਦੇ ਕਾਰਨ ਹੀ ਪੰਜਾਬ ਦੇ ਹਜ਼ਾਰਾਂ ਨੌਜਵਾਨ ਮੌਤ ਦੀ ਭੇਟ ਚੜ੍ਹ ਗਏ, ਕਿਉਂਕਿ ਇਹਨਾਂ ਦੀਆਂ ਗੱਡੀਆਂ ਦੇ ਵਿੱਚ ਚਿੱਟਾ ਵੇਚਿਆ ਜਾਂਦਾ ਸੀ, ਚਿੱਟੇ ਦਾ ਵਪਾਰ ਹੁੰਦਾ ਸੀ, ਸੱਤਾ ਅਤੇ ਪਿੰਦੀ ਇਹਨਾਂ ਦੇ ਘਰ ਰਹਿੰਦੇ ਸੀ। ਇਸ ਦਾ ਖੁਲਾਸਾ ਖੁਦ ਸੁਖਬੀਰ ਸਿੰਘ ਬਾਦਲ ਅਤੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਅਤੇ Bikram Majithia ਦੇ ਖਾਸਮ ਖਾਸ ਬੋਨੀ ਅਜਨਾਲਾ ਨੇ ਕੀਤਾ ਸੀ, ਜਦੋਂ ਉਹ ਸੱਤਾ ਦੇ ਵਿੱਚ ਸੀ ਤੇ ਬੋਨੀ ਅਜਨਾਲਾ ਮੌਜੂਦਾ ਐਮਐਲਏ ਹੁੰਦੇ ਸਨ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਮਰਹੂਮ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨੂੰ ਚਿੱਠੀ ਲਿਖੀ ਸੀ ਕਿ ਸੱਤਾ ਅਤੇ ਪਿੰਦੀ ਪੱਗ ਵੱਡ ਭਰਾ ਬਣੇ ਹੋਏ ਨੇ Bikram Majithia ਦੇ। Bikram Majithia ਦੇ ਘਰ ਉਹ ਰਹਿੰਦੇ ਨੇ, ਖਾਂਦੇ ਪੀਂਦੇ ਨੇ ਅਤੇ ਪੰਜਾਬ ਦੇ ਸਰਕਾਰੀ ਹੈਲੀਕਾਪਟਰ ਦਾ ਆਨੰਦ ਤੇ ਪੰਜਾਬ ਦੀ ਸਿਕਿਉਰਿਟੀ ਦਾ ਆਨੰਦ ਵੀ ਸੱਤੇ ਅਤੇ ਪਿੰਦੀ ਵੱਲੋਂ ਉਹਨਾਂ ਦਿਨਾਂ ਦੇ ਵਿੱਚ ਪਹਿਲ ਦੇ ਆਧਾਰ ਤੇ ਲਿਆ ਗਿਆ। ਸ਼ਾਮ ਨੂੰ Bikram Majithia ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਬੁਲਾ ਕੇ ਮਹਿਫਲਾਂ ਸਜਾਈਆਂ ਜਾਂਦੀਆਂ ਸੀ, ਯਾਨੀ ਕਿ ਖੁਸ਼ਾਮਦ ਕੀਤੀ ਜਾਂਦੀ ਸੀ ਸੱਤੇ ਅਤੇ ਪਿੰਦੀ ਦੀ ਤੇ ਦਾਰੂ ਪੀਤੀ ਜਾਂਦੀ ਸੀ, ਕਿਉਂਕਿ Bikram Majithia ਤੇ ਇਹ ਬਿਲਕੁਲ ਦਾਰੂ ਮੀਟ ਮੱਛੀ ਨੂੰ ਹੱਥ ਨਹੀਂ ਲਾਉਂਦੇ। ਇਸ ਕਰਕੇ ਤਸਕਰ ਇਹਨਾਂ ਦੇ ਘਰੇ ਰਹਿੰਦੇ ਸੀ। ਸ਼ਾਮ ਨੂੰ ਦੂਸਰੇ ਐਮਐਲਏ, ਵਿਧਾਇਕ ਬੁਲਾ ਕੇ ਉਹਨਾਂ ਦੇ ਨਾਲ ਮਹਿਫਲਾਂ ਸਜਾਈਆਂ ਜਾਂਦੀਆਂ ਸਨ। ਇਹ ਵੀ ਦੱਸਿਆ ਜਾ ਰਿਹਾ ਹੈ, ਜਿਹੜੇ ਸੱਤਾ ਹੈ, ਜੇਕਰ ਕਿਸੇ ਨੇ Bikram Majithia ਨੂੰ ਮਿਲਣਾ ਹੁੰਦਾ ਸੀ ਤਾਂ ਸਤਵਿੰਦਰ ਸਿੰਘ ਸੱਤਾ ਦੀ ਪਹਿਲਾਂ ਪਰਮਿਸ਼ਨ ਲੈਣੀ ਪੈਂਦੀ ਸੀ। ਬੋਨੀ ਅਜਨਾਲਾ, ਤਲਵੀਰ ਗੁੱਲ, ਬਿੱਟੂ ਔਲਖ, ਨਿਰੰਜਨ ਸਿੰਘ ਜਿਹੜੇ ਈਡੀ ਦੇ ਸਾਬਕਾ ਜਿਹੜੇ ਨੇ ਡਾਇਰੈਕਟਰ ਰਹਿ ਚੁੱਕੇ ਨੇ, ਪੰਜਾਬ ਦੇ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਵੱਲੋਂ ਵੀ ਜਿਹੜੀਆਂ ਠੋਕ ਕੇ ਗਵਾਹੀਆਂ ਦਿੱਤੀਆਂ ਗਈਆਂ ਨੇ, ਉਹਦੇ ਵਿੱਚ ਪੂਰੀ ਤਰ੍ਹਾਂ ਫਸ ਗਏ ਨੇ Bikram Majithia। ਹਾਲਾਂਕਿ Bikram Majithia ਦੇ ਵਕੀਲਾਂ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ, ਬੇਕਸੂਰ ਨੇ, ਨਿਰਦੋਸ਼ ਨੇ, ਨਜਾਇਜ਼ ਧੱਕਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਜਾ ਰਿਹਾ ਹੈ, ਸਿਆਸੀ ਬਦਲਾਖੋਰੀ ਦੇ ਤਹਿਤ ਬਦਲੇ ਲਏ ਜਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ Bikram Majithia ਨੂੰ। ਦੱਸਿਆ ਜਾ ਰਿਹਾ ਹੈ ਕਿ Bikram Majithia ਦੇ ਜਿਹੜੇ ਰਣਜੀਤ ਸਿੰਘ ਗਿੱਲ ਨੇ, ਕਿਉਂਕਿ ਉਹਨਾਂ ਨੇ ਅਗਾਊ ਜ਼ਮਾਨਤ ਲਾਈ ਹੈ, ਲੇਕਿਨ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਉਸ ਦੀ ਅਗਾਊ ਜ਼ਮਾਨਤ ਰੱਦ ਕਰ ਦਿੱਤੀ ਹੈ। ਰਣਜੀਤ ਗਿੱਲ ਕੌਣ ਸੀ? ਕਿਉਂਕਿ ਉਹ ਲੰਮਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਅਤੇ ਗਿਲਕੋ ਡਿਵੈਲਪਰ ਟਰਸਟ ਦੇ ਉਹ ਮਾਲਕ ਨੇ। ਆ ਪਿਛਲੇ ਦਿਨਾਂ ਦੇ ਵਿੱਚ ਵਿਜੀਲੈਂਸ ਨੇ ਉਹਨਾਂ ਦੇ ਘਰ ਅਤੇ ਉਹਨਾਂ ਦੇ ਦਫ਼ਤਰਾਂ ਦੇ ਵਿੱਚ ਛਾਪੇਮਾਰੀ ਕੀਤੀ ਸੀ ਤੇ ਬਹੁਤ ਸਾਰਾ ਕਾਗਜ਼ ਪੱਤਰ, ਡਾਕੂਮੈਂਟਸ ਇਕੱਠਾ ਕੀਤਾ ਗਿਆ Bikram Majithia ਦੇ ਵਿਰੁੱਧ। ਖਦਸ਼ੇ ਪ੍ਰਗਟਾਏ ਜਾ ਰਹੇ ਨੇ ਕਿ Bikram Majithia ਦਾ ਵਿੱਤੀ ਲੈਣ ਦੇਣ ਕਰੋੜਾਂ ਰੁਪਏ ਦਾ ਹੋਇਆ। ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਦਾ ਮੁਲਾਕਾਤ ਨਾ ਕਰਨਾ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਉੱਤੇ ਵੱਡੇ ਨਿਸ਼ਾਨੀਆਂ ਚਿੰਨ੍ਹ ਲਗਾਉਂਦਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਦਾਲ ਵਿੱਚ ਕਾਲਾ ਹੈ ਜਾਂ ਪੂਰੀ ਦਾਲ ਕਾਲੀ ਹੈ, ਕਿਉਂਕਿ ਜਦੋਂ ਡਿਪਟੀ ਸੀਐਮ ਸੀ ਸੁਖਬੀਰ ਸਿੰਘ ਬਾਦਲ, ਇਹਨਾਂ ਦੇ ਕੋਲੋਂ ਗ੍ਰਹਿ ਮੰਤਰਾਲਾ ਸੀ ਤੇ ਇਹਨਾਂ ਨੇ Bikram Majithia ਦਾ ਸਾਥ ਦਿੱਤਾ। ਜਿਨ੍ਹਾਂ ਨੇ ਵੀ Bikram Majithia ਦਾ ਵਿਰੋਧ ਕੀਤਾ, ਉਹਨਾਂ ਨੂੰ ਦਬਾਇਆ ਗਿਆ, ਧਮਕਾਇਆ ਗਿਆ, ਕਿਉਂਕਿ ਸੱਤਾ ਦਾ ਨਸ਼ਾ ਸੀ। ਇੱਕ ਪਾਸੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਹੋਈ, ਬਹਿਬਲ ਕਲਾਂ ਦਾ ਗੋਲੀਕਾਂਡ ਕਰਵਾਇਆ ਗਿਆ, ਡੇਰਾ ਸੱਚਾ ਸੌਦਾ ਦੇ ਸਾਧ ਨੂੰ ਮਾਫੀਨਾਮਾ ਵੀ ਸੁਖਬੀਰ ਸਿੰਘ ਬਾਦਲ ਨੇ ਦਵਾਇਆ, ਤਖਤ ਸਾਹਿਬਾਨਾਂ ਦੇ ਜਥੇਦਾਰਾਂ ਉੱਤੇ ਦਬਾਅ ਪਾ ਕੇ ਇਹ ਕੇਸ। ਤੇ ਦੂਸਰੇ ਪਾਸੇ ਹੈਲੀਕਾਪਟਰ ਉਡਾਏ ਗਏ ਸੱਤੇ ਅਤੇ ਪਿੰਦੀ ਵੱਲੋਂ ਜਦੋਂ ਇਹ ਸੱਤਾ ਦੇ ਵਿੱਚ ਸੀ, ਜਦੋਂ ਐਜ਼ ਏ ਸੁਪਰ ਸੀਐਮ ਸੀ Bikram Majithia। Bikram Majithia ਤੋਂ ਦੂਰੀ ਸੁਖਬੀਰ ਸਿੰਘ ਬਾਦਲ ਨੇ ਇਸ ਕਰਕੇ ਬਣਾਈ ਹੈ ਕਿਉਂਕਿ ਉਹਨਾਂ ਦਿਨਾਂ ਦੇ ਵਿੱਚ Bikram Majithia ਵੱਲੋਂ ਜਿਹੜੇ ਹੈਲੀਕਾਪਟਰ ਪ੍ਰੋਵਾਈਡ ਕੀਤਾ ਜਾਂਦਾ ਸੀ ਸੱਤਾ ਅਤੇ ਪਿੰਦੀ ਨੂੰ, ਕਦੇ ਗੁਜਰਾਤ, ਕਦੇ ਪੰਜਾਬ, ਅਤੇ ਦੂਸਰੇ ਪਾਸੇ ਸਿਕਿਉਰਿਟੀ ਵੀ ਦਿੱਤੀ ਜਾਂਦੀ ਸੀ। ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪੈ ਸਕਦਾ ਹੈ ਰਣਜੀਤ ਸਿੰਘ ਗਿੱਲ ਅਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ। ਇਸ ਕਰਕੇ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਨਹੀਂ ਕਰ ਰਿਹਾ ਤੇ ਨਾ ਹੀ Bikram Majithia ਦੇ ਹੱਕ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਆਨਬਾਜ਼ੀ ਦਿੱਤੀ ਗਈ। ਸਿਰਫ ਇੱਕ ਵਾਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਕੀਤਾ ਤੇ ਇੱਕ ਵਾਰ ਉਸ ਨੇ Bikram Majithia ਦੇ ਹੱਕ ਵਿੱਚ ਬੋਲਿਆ। ਉਸ ਤੋਂ ਬਾਅਦ ਨਾ ਤਾਂ ਰਣਜੀਤ ਸਿੰਘ ਗਿੱਲ ਬੋਲੇ ਕਿ ਮੇਰਾ ਕਿਸੇ ਵੀ ਤਰ੍ਹਾਂ ਦਾ ਰਿਸ਼ਤਾ ਹੈ Bikram Majithia ਦੇ ਨਾਲ, ਤੇ ਦੂਸਰੇ ਪਾਸੇ ਨਾ ਸੁਖਬੀਰ ਸਿੰਘ ਬਾਦਲ ਬੋਲੇ। ਦੱਸਿਆ ਜਾ ਰਿਹਾ ਹੈ ਕਿ ਇਹਨਾਂ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੁੱਖ ਦੀ ਘੜੀ ਆ ਸਕਦੀ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਪੰਜਾਬ ਦੀਆਂ ਮਾਵਾਂ ਅਤੇ ਭੈਣਾਂ ਅਤੇ ਆਮ ਲੋਕਾਂ ਦੀ ਆਵਾਜ਼ ਹੈ ਕਿ ਵੱਧ ਤੋਂ ਵੱਧ ਸਖਤ ਤੋਂ ਸਖਤ ਸਜ਼ਾ ਜਿਹੜੀ ਦਿੱਤੀ ਜਾਵੇ Bikram Majithia ਨੂੰ। ਹਾਲਾਂਕਿ Bikram Majithia ਦੇ ਵਕੀਲਾਂ ਵੱਲੋਂ, Bikram Majithia ਦੇ ਪਰਿਵਾਰ ਵੱਲੋਂ ਅਤੇ ਕੁਝ ਜਿਹੜੇ ਉਹਦੇ ਹਮਾਇਤੀ ਨੇ, ਉਹਨਾਂ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ ਕਿ Bikram Majithia ਬੇਕਸੂਰ ਨੇ, ਨਿਰਦੋਸ਼ ਨੇ, ਜਾਣਬੁੱਝ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੂੰ ਫਸਾ ਲਿਆ ਹੈ। ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ Bikram Majithia ਨੇ ਜਿਹੜੇ ਸਿਆਸੀ ਤੰਜ ਕੱਸੇ ਸੀ, ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਲੀਵਰ ਨੂੰ ਲੈ ਕੇ, ਅੱਖਾਂ ਨੂੰ ਲੈ ਕੇ, ਸਰਕਾਰ ਨੂੰ ਲੈ ਕੇ ਅਤੇ ਕੁਝ ਮੰਤਰੀਆਂ ਅਤੇ ਵਿਧਾਇਕਾਂ ਦੇ ਸਬੂਤ ਜੱਗ ਜ਼ਾਹਿਰ ਕੀਤੇ ਸੀ। ਇਸ ਤਰ੍ਹਾਂ ਦੀ ਰਾਜਨੀਤੀ ਕੀਤੀ ਗਈ ਸੀ Bikram Majithia ਵੱਲੋਂ, ਸਿਆਸੀ ਰਾਜਨੀਤੀ, ਸਿਆਸੀ ਸਾਜ਼ਿਸ਼ ਕੀਤੀ ਗਈ ਪੰਜਾਬ ਦੇ ਮੁੱਖ ਮੰਤਰੀ ਵੱਲੋਂ। ਇਹ ਇਲਜ਼ਾਮ ਲਗਾਏ ਜਾ ਰਹੇ ਨੇ Bikram Majithia ਦੇ ਵਕੀਲਾਂ ਵੱਲੋਂ ਕਿ ਜਿਹੜੇ ਇਹਨਾਂ ਦੇ ਦੋਸ਼ ਲਗਾਏ ਨੇ, ਜਿਹੜੇ ਆਰੋਪ, ਜਿਹੜੇ ਸਬੂਤਾਂ ਅਤੇ ਜਿਹੜੇ ਦਲੀਲਾਂ ਅਤੇ ਅਪੀਲਾਂ ਦੀ ਗੱਲ ਕਰਦੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹ ਸਾਰੀਆਂ ਝੂਠੀਆਂ ਨੇ। ਹਾਲਾਂਕਿ ਇੱਕ FIR ਹੋਰ ਕੱਟ ਲਈ ਹੈ। ਇਹ ਤਾਂ ਖੁਦ Bikram Majithia ਦੇ ਵਕੀਲਾਂ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ ਕਿ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਤੋਂ ਪੰਜ FIR ਹੋਰ ਕੱਟੀਆਂ ਜਾ ਸਕਦੀਆਂ ਨੇ Bikram Majithia ਤੇ। ਦੱਸਿਆ ਜਾ ਰਿਹਾ ਹੈ ਕਿ ਰਣਜੀਤ ਸਿੰਘ ਗਿੱਲ ਅਤੇ ਸੁਖਬੀਰ ਸਿੰਘ ਬਾਦਲ ਨੂੰ ਵੀ ਵਿਜੀਲੈਂਸ ਦੀਆਂ ਪੌੜੀਆਂ ਚੜ੍ਹਨਾ ਪੈ ਸਕਦਾ ਹੈ। ਜੇਕਰ ਪੁੱਛਗਿੱਛ ਹੁੰਦੀ ਹੈ ਤਾਂ ਲੰਮਾ ਸਮਾਂ Bikram Majithia ਨੂੰ ਜੇਲ੍ਹ ਦੇ ਵਿੱਚ ਰਹਿਣਾ ਪਵੇਗਾ, ਕਿਉਂਕਿ Bikram Majithia ਦੇ ਵਿਰੁੱਧ ਇਸ ਦੇ ਸਾਥੀ ਨੇ, ਤਿੰਨ ਸਰਕਾਰੀ ਗਵਾਹੀਆਂ ਨੇ, ਚਾਰ ਪ੍ਰਾਈਵੇਟ ਜਿਹੜੇ Bikram Majithia ਦੇ ਨਾਲ ਸੀ ਜਦੋਂ Bikram Majithia ਐਜ਼ ਏ ਵਿਧਾਇਕ, ਐਜ਼ ਏ ਮੰਤਰੀ ਸੀ ਸ਼੍ਰੋਮਣੀ ਅਕਾਲੀ ਦਲ ਵੱਲੋਂ। ਧੰਨਵਾਦ।